ਇਹ ਸਿਲਸਿਲਾ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ, ਚਾਹੇ ਮੁਗਲ ਹੋਣ, ਚਾਹੇ ਦਾ ਜਿਹੜਾ ਉਹ ਯਤਨ ਕੀਤਾ ਹੈ ਔਰ ਜ਼ਿਆਦਾਤਰ ਉਹ ਸਫਲ ਰਹੇ ਹੈ। ਔਰ ਸਮੇਂ-ਸਮੇਂ ਦੇ ਉੱਤੇ ਸ਼ਹੀਦ ਭਗਤ ਸਿੰਘ, ਊਧਮ ਸਿੰਘ, ਸ਼ੁਭਕਰਨ ਸਿੰਘ ਵਰਗੇ ਨੌਜਵਾਨ ਉਹਨਾਂ ਨੂੰ ਰੱਦ ਕਰਵਾ ਕੇ ਤੇ ਲੋਕ ਪੱਖੀ ਨੀਤੀਆਂ ਦੇ ਉੱਤੇ ਮੋਹਰ ਲਗਵਾਉਂਦੇ ਰਹੇ। ਸੋ ਸਾਡੇ ਮਹਾਨ ਭਾਰਤ ਦੇ ਵਿੱਚ ਗੱਲ ਚੱਲਦੀ ਹੈ ਕਿ ਕਾਨੂੰਨ ਵਿਵਸਥਾ ਇੱਥੇ ਦੀ ਬਹੁਤ ਵਧੀਆ ਹੈ, ਪਰ ਕਿਹੜਾ ਕਾਨੂੰਨ ਕਹਿੰਦਾ ਹੈ ਕਿ ਤੁਸੀਂ ਕੁਝ ਮੁੱਠੀ ਭਰ ਲੋਕਾਂ ਨੂੰ ਕਰੋੜਾਂ ਲੋਕਾਂ ਦਾ ਕਾਰੋਬਾਰ ਖੋਹ ਕੇ ਦੇਣ ਦੀ ਤਿਆਰੀ ਕੀਤੀ ਹੈ? ਵੀ ਪੰਦਰਾਂ ਦਿਨ ਪਹਿਲਾਂ ਕੰਧਾਂ ਉਸਾਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਹਾਲਾਂ ਅਸੀਂ ਕੰਧਾਂ ਦੇ ਨੇੜੇ ਵੀ ਨਹੀਂ ਪਹੁੰਚੇ ਤੇ ਤੁਸੀਂ ਗੋਲੀਆਂ ਚਲਾਈਆਂ, ਜਿਹਦੇ ਵਿੱਚ ਹੁਣ ਤੱਕ ਮੌਜੂਦਾ ਜੋ ਜ਼ਖਮੀ ਹੋਏ ਆ ਕਿਸਾਨ, ਉਹਨਾਂ ਦੀ ਗਿਣਤੀ ਲੈ ਲਈਏ ਤੇ ਪੰਜ ਸੌ ਦੇ ਕਰੀਬ ਗਿਣਤੀ ਬਣ ਗਈ ਹੈ ਜ਼ਖਮੀਆਂ ਦੀ। ਅੱਖਾਂ ਦੀ ਜਿਨ੍ਹਾਂ ਦੀ ਰੋਸ਼ਨੀ ਚਲੀ ਗਈ, ਉਹ ਪੰਜ ਛੇ ਕਿਸਾਨ ਸਾਡੇ ਉਹ ਨੇ, ਔਰ ਜਿਨ੍ਹਾਂ ਦੀਆਂ ਜਾਨਾਂ ਚਲੀਆਂ ਗਈਆਂ ਪੰਜਾਹ ਦੇ ਕਰੀਬ ਉਹ ਕਿਸਾਨ ਨੇ। ਸੋ ਸਰਕਾਰਾਂ ਭਰਾਵੋ ਜ਼ਬਰ ਕਰਦੀਆਂ, ਕਾਨੂੰਨ ਇੱਥੇ ਜਿਹੜੀ ਲੀਡਰਸ਼ਿਪ ਹੁੰਦੀ ਹੈ, ਜਿਹੜੇ ਸਰਕਾਰੀ ਲੀਡਰ ਨੇ ਉਹਨਾਂ ਦੀਆਂ ਉਹਨਾਂ ਲਈ ਕਾਨੂੰਨ ਹੋਰ ਹੈ, ਸੈਲੀਬ੍ਰਿਟੀ ਲਈ ਕਾਨੂੰਨ ਹੋਰ ਹੈ ਤੇ ਤੁਹਾਡੇ ਲਈ ਕਾਨੂੰਨ ਹੋਰ ਨੇ। ਇੱਕ ਤਾਂ ਦੋਹਰੇ ਮਾਪਦੰਡ ਹੁੰਦੇ ਆ, ਸਾਡੇ ਇੱਥੇ ਤੇਰੇ ਤੇਰੇ ਮਾਪਦੰਡ ਨੇ। ਇੱਥੇ ਤਾਂ ਉਹ ਸਾਡੇ ਭੈਣ ਭਰਾ ਜਿਹੜੇ ਆ ਉਹ ਜੇਲ੍ਹਾਂ 'ਚ ਬੈਠੇ ਆ, ਜਿਹੜੇ ਆਪਣੀ ਸਜ਼ਾਵਾਂ ਜਿਹੜੀਆਂ ਨੇ ਸਜ਼ਾ ਤੋਂ ਦੁੱਗਣੀਆਂ ਤਿੱਗਣੀਆਂ ਜਿਹੜੀਆਂ ਨੇ ਉਹ ਕੱਟ ਚੁੱਕੇ ਆ। ਇਹ ਸੰਵਿਧਾਨ ਹੈ, ਇਹ ਕਾਨੂੰਨ ਵਿਵਸਥਾ ਹੈ ਕਿ ਅਨਾਜ ਪੈਦਾ ਕਰ ਰਿਹਾ ਕਿਸਾਨ, ਉਹਦੀ ਫਸਲ ਦਾ ਰੇਟ ਤੁਸੀਂ ਕਿਸਾਨ ਦੀ ਫਸਲ ਦੇ ਮੁਤਾਬਕ ਤਾਂ ਕੀ ਦੇਣਾ ਹੈ, ਤੁਸੀਂ ਆਪਣੇ ਬਣਾਏ ਹੋਏ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਮੁਤਾਬਕ ਵੀ ਨਹੀਂ ਦੇ ਰਹੇ। ਦੋ ਹਜ਼ਾਰ ਛੇ 'ਚ ਜਦੋਂ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਆਉਂਦੀ ਹੈ ਤੇ ਚੌਦਾਂ ਤੱਕ ਯੂਪੀਏ ਸਰਕਾਰ ਜਿਹੜੀ ਮਨਮੋਹਨ ਸਿੰਘ ਨੇ ਦਸ ਸਾਲ ਚਲਾਈ, ਉਹਨਾਂ ਦੇ ਟੇਬਲ ਤੇ ਰੁਲਦੀ ਰਹੀ ਰਿਪੋਰਟ। ਉਸ ਤੋਂ ਬਾਅਦ ਮੋਦੀ ਵੀ ਸਿਆਸਤ ਕਰਦੇ ਰਹੇ। ਸੋ ਇਸ ਲਈ ਭਰਾਵੋ, ਇਹਨਾਂ ਨੇ ਤਾਂ ਰਾਜਨੀਤੀ ਕਰਨੀ ਹੈ, ਕਿਸਾਨਾਂ ਨੂੰ ਦੇਣ ਵਾਲੇ ਪਾਸੇ ਕੁਝ ਨਹੀਂ। ਜਿਵੇਂ ਹੁਣੇ ਘੜੀਆਂ ਸਾਹਿਬ ਨੇ ਕਿਹਾ, ਇੱਕ ਪੁਆਇੰਟ ਇਹਨਾਂ ਦਾ ਮੇਰੇ ਦਿਮਾਗ 'ਚ ਛਪ ਗਿਆ ਕਿ ਭਾਈ ਕਾਨੂੰਨ ਤੁਹਾਡੇ, ਵਿਵਸਥਾਵਾਂ ਤੁਹਾਡੀਆਂ, ਬਸ ਗੱਲ ਸਿਰਫ ਇਹ ਆ ਵੀ ਇਹਨਾਂ ਨੂੰ ਆਪਾਂ ਲਾਗੂ ਕਿਵੇਂ ਕਰਵਾਉਣਾ ਹੈ।
ਸਾਡੀ ਤਾਕਤ ਨਾਲ ਚੱਲਣ ਵਾਲੀਆਂ ਸਰਕਾਰਾਂ ਸਾਡਾ ਖੂਨ ਨਿਚੋੜਨ ਵਾਲਿਆਂ ਲਈ ਕਾਨੂੰਨ ਬਣਾਉਣਗੇ। ਇਹਨਾਂ ਚੀਜ਼ਾਂ ਨੂੰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਸੋ ਸਮਾਂ ਹੋ ਚੁੱਕਿਆ ਹੈ। ਸ਼ੁਭਕਰਨ ਸਿੰਘ ਔਰ ਸਮੂਹ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੈ ਕਿ ਜਿਹੜੇ ਤਾਂ ਭਾਈ ਤੁਸੀਂ ਮੋਰਚੇ ਦੇ ਵਿੱਚ ਡਟੇ ਹੋ, ਧੰਨਤਾ ਦੇ ਯੋਗ ਹੋ। ਜਿਹੜੇ ਹਾਲਾਂ ਨਹੀਂ ਮੋਰਚੇ ਦਾ ਹਿੱਸਾ ਬਣੇ, ਉਹ ਘਰਾਂ ਦੇ ਸੁੱਖ ਤਿਆਗੋ ਔਰ ਆਪਣੇ ਕਿਸਾਨ ਮਜ਼ਦੂਰ ਦੇ ਹੱਕ ਦੇ ਜਿਹੜੇ ਕਾਨੂੰਨ ਹੈ, ਕਰੋੜਾਂ ਕਿਸਾਨਾਂ ਮਜ਼ਦੂਰਾਂ ਦੇ ਚੁੱਲ੍ਹਿਆਂ ਦੀ ਅੱਗ ਬਲਦੀ ਰੱਖਣ ਵਾਲੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ, ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ ਵੱਡੇ ਪੱਧਰ ਦੇ ਉੱਤੇ ਮੋਰਚੇ ਦਾ ਹਿੱਸਾ ਬਣੋ। ਇਹੀ ਸੱਚੀ ਸ਼ਹੀਦਾਂ ਨੂੰ ਸ਼ਰਧਾਂਜਲੀ ਹੈ ਔਰ ਸਮੂਹ ਸ਼ਹੀਦਾਂ ਨੂੰ ਸਾਡਾ ਸਿਰ ਝੁਕਦਾ, ਉਹਨਾਂ ਦੀ ਸ਼ਹਾਦਤ ਦਾ ਮੁੱਲ ਨਹੀਂ ਦਿੱਤਾ ਜਾ ਸਕਦਾ। ਇਹ ਜੋ ਕਰਜ਼ ਹੈ ਕਿਸਾਨੀ ਸੰਘਰਸ਼ ਦੇ ਉੱਤੇ, ਇਹ ਪਰਿਵਾਰ ਦਾ ਕਰਜ਼ ਕਦੇ ਵੀ ਮੋੜਿਆ ਨਹੀਂ ਜਾ ਸਕਦਾ। ਸੋ ਸਾਡੀ ਤਾਂ ਅਰਦਾਸ ਬੇਨਤੀ ਸਤਿਗੁਰ ਦੇ ਚਰਨਾਂ 'ਚ, ਸਤਿਗੁਰੂ ਕਿਰਪਾ ਕਰਿਓ, ਸ਼ੁਭ ਕਰਨ ਦੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਿਓ ਔਰ ਕਿਸਾਨੀ ਕਿੱਤੇ ਨੂੰ ਚੜ੍ਹਦੀ ਕਲਾ 'ਚ ਰੱਖਿਓ, ਬਲ ਉਦਮ ਸਮੱਤ ਬਖਸ਼ਿਓ ਕਿ ਅਸੀਂ ਜਲਦੀ ਮੋਰਚੇ ਦੀ ਜਿੱਤ ਦਰਜ ਕਰਕੇ ਘਰਾਂ ਨੂੰ ਵਾਪਸ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸੁਖਦੇਵ।